ਦੋਸਤੋ, ਸਿੱਧੂ ਮੂਸੇਵਾਲੇ ਦੀ ਮਾਤਾ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ ਆਈ ਹੈ। ਸਿੱਧੂ ਮੂਸੇਵਾਲੇ ਦੀ ਮਾਤਾ ਜੀ ਜਿਹੜੇ ਹਸਪਤਾਲ ਵਿੱਚ ਭਰਤੀ ਹੋ ਚੁੱਕੇ ਨੇ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਇੱਕ ਬੱਚਾ ਹੋਣ ਵਾਲਾ ਹੈ, ਇੱਕ ਨਹੀਂ ਬਲਕਿ ਦੋ ਬੱਚੇ ਹੋਣ ਵਾਲੇ ਨੇ। ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਇੱਕ ਜਿਹੜਾ ਨਵਾਂ ਵਾਰਸ ਮਾਤਾ ਚਰਨ ਕੌਰ ਦੇ ਕੁੱਖੋਂ ਜਿਹੜਾ ਜਨਮ ਲੈਣ ਜਾ ਰਿਹਾ ਤੇ ਅੱਜ ਹਸਪਤਾਲ ਵਿੱਚ ਉਹਨਾਂ ਦੀ ਮਾਤਾ ਜੀ ਜਿਹੜੇ ਭਰਤੀ ਹੋਏ ਨੇ। ਦੋਸਤੋ, 2 ਸਾਲ ਹੋ ਗਏ ਤਕਰੀਬਨ ਸਾਡੇ ਤੋਂ ਬਾਈ ਸਿੱਧੂ ਮੂਸੇਵਾਲੇ ਨੂੰ ਦੂਰ ਹੋਇਆ, ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਾਰੀ ਹਵੇਲੀ ਜਿਹੜੀ ਸੁੰਨਸਾਨ ਪਈ ਸੀ ਤੇ ਹਮੇਸ਼ਾ ਜਿਹੜੇ ਵੀ ਇੱਥੇ ਲੋਕ ਆਉਂਦੇ ਸੀ, ਹਮੇਸ਼ਾ ਰੋ ਕੇ ਕੁਰਲਾ ਕੇ ਜਾਂਦੇ ਸੀ, ਕਿਉਂਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦਾ ਜਿਹੜਾ ਦੁੱਖ ਸੀ ਉਹ ਬਹੁਤ ਵੱਡਾ ਸੀ। ਪਰ ਅੱਜ ਦੋਸਤੋ, ਸਿੱਧੂ ਮੂਸੇਵਾਲੇ ਦੀ ਮਾਤਾ ਜੀ ਜਿਹੜੇ ਹਸਪਤਾਲ ਵਿੱਚ ਭਰਤੀ ਹੋਏ ਨੇ, ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਤੇ ਤੁਸੀਂ ਵੇਖ ਸਕਦੇ ਹੋ ਆ ਜਿਹੜਾ ਲੋਕਾਂ ਦਾ ਇਕੱਠ ਹੈ ਉਹ ਵੀ ਕਾਫੀ ਹੋ ਚੁੱਕਿਆ, ਕਿਉਂਕਿ ਦੋਸਤੋ ਕਿਸੇ ਵੇਲੇ ਵੀ ਜਿਹੜੀ ਖੁਸ਼ੀ ਦੀ ਖਬਰ ਆ ਸਕਦੀ ਆ। ਸਿੱਧੂ ਮੂਸੇਵਾਲੇ ਦੀ ਮਾਤਾ ਪਿਤਾ ਜਿਹੜੇ ਕਾਫੀ ਆਪਣੇ ਆਪ ਨੂੰ ਇਕੱਲੇ ਫੀਲ ਕਰਦੇ ਸੀਗੇ ਤੇ ਕਾਫੀ ਟਾਈਮ ਤੋਂ ਜਿਹੜੇ ਉਹ ਲੋਕਾਂ ਦੇ ਸਾਹਮਣੇ ਵੀ ਨਹੀਂ ਆਏ, ਕਿਉਂਕਿ ਦੋਸਤੋ ਜਵਾਕ ਜਿਹੜਾ ਹੋਣ ਵਾਲਾ ਸੀ। ਐਤਵਾਰ ਨੂੰ ਜਿਹੜੇ ਸਪੀਚਾਂ ਦਿੱਤੀਆਂ ਜਾਂਦੀਆਂ ਨੇ ਉਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਇਕੱਲੇ ਬਾਹਰ ਆਉਂਦੇ ਨੇ, ਪਰ ਉਹਨਾਂ ਦੇ ਮਾਤਾ ਜੀ ਜਿਹੜੇ ਬਾਹਰ ਨਹੀਂ ਆਉਂਦੇ। ਤੇ ਪਰ ਦੋਸਤੋ, ਅੱਜ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਜਿਹੜੇ ਹਸਪਤਾਲ ਵਿੱਚ ਭਰਤੀ ਹੋਏ ਨੇ ਤੇ ਦੋ ਬੱਚਿਆਂ ਨੂੰ ਜਿਹੜਾ ਇਕੱਠੇ ਦੋ ਬੱਚਿਆਂ ਨੂੰ ਜਨਮ ਦੇ ਸਕਦੇ ਨੇ। ਦੱਸ ਦੇਵਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਮਾਤਾ ਦੀ ਜਿਹੜੀ ਉਮਰ ਹੈ ਉਹ ਤਕਰੀਬਨ 58 ਸਾਲ ਦੀ ਹੈ। 58 ਸਾਲ ਦੀ ਉਮਰ ਵਿੱਚ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਜਿਹੜੇ ਬੱਚਿਆਂ ਨੂੰ ਜਨਮ ਦੇਣ ਜਾ ਰਹੇ ਨੇ। ਤਾਂ ਦੋਸਤੋ, ਖੁਸ਼ੀ ਵੀ ਬਹੁਤ ਆ, ਕਾਮਨਾ ਵੀ ਕਰਦੇ ਆ ਵੀ ਜਿਹੜੇ ਜਵਾਕ ਉਹ ਤੰਦਰੁਸਤੀ ਨਾਲ ਹੋਣ, ਬੇਸ਼ੱਕ ਉਹ ਕੁੜੀ ਹੋਵੇ ਜਾਂ ਮੁੰਡਾ ਹੋਵੇ। ਸਿੱਧੂ ਮੂਸੇਵਾਲੇ ਦੇ ਛੋਟਾ ਭੈਣ ਭਰਾ ਜਾਂ ਕੋਈ ਵੀ ਕਹਿ ਦਈਏ ਆਪਾਂ, ਹਵੇਲੀ ਦਾ ਜਿਹੜਾ ਨਵਾਂ ਵਾਰਸ ਉਹ ਆ ਰਿਹਾ। ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰੋ।